ਮੰਤਰੀ ਸ਼ਬਦ ਹੈ ਮਤਲਬ ਦਾ, ਮਤਲਬ ਵੇਲੇ ਮਾਰਦਾ ਚੱਕਰ। ਜਦੋਂ ਚੋਣਾਂ ਜਿੱਤ ਜਾਂਦਾ, ਉਦੋਂ ਹੋ ਜਾਂਦਾ ਰਫੂ ਚੱਕਰ। ਨਾਲ ਫੋਟੋਆਂ ਖਿਚਵਾ ਕੇ ਬਈ ਹਰ ਕੋਈ ਕਹਿੰਦਾ ਮੇਰਾ ਮੇਰਾ। ਮੰਤਰੀ ਕਿਸੇ ਦਾ ਨਹੀਂ ਹੁੰਦਾ, ਉਹਦਾ ਹੋਰ ਹੈ ਅਸਲੀ ਚਿਹਰਾ। ਨਾਲ ਫੋਟੋਆਂ ਖਿਚਵਾ ਕੇ ਬਈ ਹਰ ਕੋਈ ਕਹਿੰਦਾ ਮੇਰਾ ਮੇਰਾ। ਮੰਤਰੀ ਕਿਸੇ ਦਾ ਨਹੀਂ ਹੁੰਦਾ, ਉਹਦਾ ਹੋਰ ਹੈ ਅਸਲੀ ਚਿਹਰਾ। ਜਦੋਂ ਲੋੜ ਹੈ ਵੋਟਾਂ ਦੀ, ਉਦੋਂ ਜਾਂਦਾ ਹਰ ਥਾਂ ਟੱਕਰ। ਮੰਤਰੀ ਸ਼ਬਦ ਹੈ ਮਤਲਬ ਦਾ, ਮਤਲਬ ਵੇਲੇ ਮਾਰਦਾ ਚੱਕਰ। ਜਦੋਂ ਚੋਣਾਂ ਜਿੱਤ ਜਾਂਦਾ, ਉਦੋਂ ਹੋ ਜਾਂਦਾ ਰਫੂ ਚੱਕਰ। ਜਿਵੇਂ ਧਰਤੀ ਘੁੰਮਦੀ ਦੁਆਲੇ ਸੂਰਜ ਦੇ, ਉਹਦੀ ਕੁਰਸੀ ਘੁੰਮਦੀ ਨਾਲ ਹੈ ਵੋਟਾਂ। ਜਿਵੇਂ ਧਰਤੀ ਘੁੰਮਦੀ ਦੁਆਲੇ ਸੂਰਜ ਦੇ, ਉਹਦੀ ਕੁਰਸੀ ਘੁੰਮਦੀ ਨਾਲ ਹੈ ਵੋਟਾਂ। ਪੈਰੀਂ ਹੱਥ ਵੀ ਲਾ ਦਿੰਦਾ, ਕਹਿ ਕੇ ਬਾਪੂ ਬਾਪੂ ਪਾ ਦੀਂ ਵੋਟਾਂ। ਪੈਰੀਂ ਹੱਥ ਵੀ ਲਾ ਦਿੰਦਾ, ਕਹਿ ਕੇ ਬਾਪੂ ਬਾਪੂ ਪਾ ਦੀਂ ਵੋਟਾਂ। ਵਾਂਗ ਭਰਾਵਾਂ ਬਣ ਜਾਂਦਾ, ਐਨਾ ਹੋ ਜਾਂਦਾ ਘਿਓ ਸ਼ੱਕਰ। ਮੰਤਰੀ ਸ਼ਬਦ ਹੈ ਮਤਲਬ ਦਾ, ਮਤਲਬ ਵੇਲੇ ਮਾਰਦਾ ਚੱਕਰ। ਜਦੋਂ ਚੋਣਾਂ ਜਿੱਤ ਜਾਂਦਾ, ਉਦੋਂ ਹੋ ਜਾਂਦਾ ਰਫੂ ਚੱਕਰ। ਵੋਟਾਂ ਵੇਲੇ ਗਰੀਬਾਂ ਦੇ ਉਹ ਦੁੱਖੜੇ ਬੜੇ ਹੈ ਰੋਂਦਾ। ਇੱਕ ਵਾਰੀ ਜਿੱਤ ਜਾਂਦਾ, ਫੇਰ ਅਮੀਰਾਂ ਦੇ ਕੰਮ ਆਉਂਦਾ। ਵੋਟਾਂ ਵੇਲੇ ਗਰੀਬਾਂ ਦੇ ਉਹ ਦੁੱਖੜੇ ਬੜੇ ਹੈ ਰੋਂਦਾ। ਇੱਕ ਵਾਰੀ ਜਿੱਤ ਜਾਂਦਾ, ਫੇਰ ਅਮੀਰਾਂ ਦੇ ਕੰਮ ਆਉਂਦਾ। ਭੋਲੇ ਭਾਲੇ ਲੋਕਾਂ ਨੂੰ ਉਹ ਗੱਲਾਂ ਨਾਲ ਟਿਕਾਉਂਦਾ। ਗੱਲੀਂ ਬਾਤੀਂ ਨੌਕਰੀਆਂ ਉਹ ਹਰ ਇੱਕ ਨੂੰ ਦੇ ਜਾਂਦਾ। ਉਹ ਐਨਾ ਬੇਸ਼ਰਮ ਹੁੰਦਾ, ਰੱਜ ਕੇ ਝੂਠ ਬੋਲਦਾ ਫੱਕਰ। ਮੰਤਰੀ ਸ਼ਬਦ ਹੈ ਮਤਲਬ ਦਾ, ਮਤਲਬ ਵੇਲੇ ਮਾਰਦਾ ਚੱਕਰ। ਜਦੋਂ ਚੋਣਾਂ ਜਿੱਤ ਜਾਂਦਾ, ਉਦੋਂ ਹੋ ਜਾਂਦਾ ਰਫੂ ਚੱਕਰ। ਤੂੰ ਮੇਰਾ ਭਾਈ, ਮੈਂ ਤੇਰਾ ਭਾਈ, ਸੈਲਫੀ ਤੇ ਸੈਲਫੀ ਬਾਈ, ਸਭ ਨਾਲ ਜਾਂਦਾ ਏ ਖਿਚਵਾਈ। ਜਦੋਂ ਝੰਡਾ ਝੁੱਲ ਜਾਂਦਾ, ਉਹ ਤਾਂ ਪਿੰਡ ਨੂੰ ਭੁੱਲ ਜਾਂਦਾ। ਤੂੰ ਚੀਜ਼ ਹੀ ਕੀ ਮਿੱਤਰਾ, ਉਹਨੂੰ ਚੇਤਾ ਭੁੱਲ ਜਾਂਦਾ। ਜਦੋਂ ਝੰਡਾ ਝੁੱਲ ਜਾਂਦਾ, ਉਹ ਤਾਂ ਪਿੰਡ ਨੂੰ ਭੁੱਲ ਜਾਂਦਾ। ਤੂੰ ਚੀਜ਼ ਹੀ ਕੀ ਮਿੱਤਰਾ, ਉਹਨੂੰ ਚੇਤਾ ਭੁੱਲ ਜਾਂਦਾ। ਬੋਪਾ ਰਾਏ ਸੱਚ ਲਿਖਿਆ, ਬੋਪਾ ਰਾਏ ਸੱਚ ਲਿਖਿਆ, ਜੋ ਵੀ ਲਿਖਿਆ ਅੱਖਰ ਅੱਖਰ। ਮੰਤਰੀ ਸ਼ਬਦ ਹੈ ਮਤਲਬ ਦਾ, ਮਤਲਬ ਵੇਲੇ ਮਾਰਦਾ ਚੱਕਰ। ਜਦੋਂ ਚੋਣਾਂ ਜਿੱਤ ਜਾਂਦਾ, ਉਦੋਂ ਹੋ ਜਾਂਦਾ ਰਫੂ ਚੱਕਰ।